ਜਦ ਪੁੱਛਿਆ ਫੋਨ ਤੇ ਬੇਬੇ ਨੂੰ ਕੀ ਹਾਲ ਪੰਜਾਬ ਦਾ ਆ, ਮੇਰਾ ਦਿਲ ਭਰ ਆਇਆ ਬੇਬੇ ਨੇ ਜਦ ਰੋ ਰੋ ਕੇ ਦੱਸਿਆ। ਕਹਿੰਦੀ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਰੰਗਲਾ, ਦੋ ਤਿੰਨ ਦਹਾਕਿਆਂ ਦੇ ਵਿੱਚ ਰੰਗਲਾ, ਬਾਹਲਾ ਹੀ ਬਦਲ ਗਿਆ ਵੇ, ਹੁਣ ਤੈਨੂੰ ਪਹਿਲੇ ਵਰਗਾ ਲੱਭਣਾ ਨਹੀਂ ਓ ਪੰਜਾਬ ਮੇਰੇ ਬੱਚਿਆ। ਜਦ ਪੁੱਛਿਆ ਫੋਨ ਤੇ ਬੇਬੇ ਨੂੰ ਮੈਂ ਜਦ ਪੁੱਛਿਆ ਫੋਨ ਤੇ, ਨਾ ਪਹਿਲਾਂ ਵਾਂਗੂ ਰੁੱਖ ਦਿਸਦੇ ਨਾ ਚਿੜੀਆਂ ਵੇ, ਤੁਰੇ ਜਾਣ ਪੰਜਾਬ ਨੂੰ ਛੱਡ ਛੱਡ ਮੁੰਡੇ ਕੁੜੀਆਂ ਵੇ। ਨਾ ਪਹਿਲਾਂ ਵਾਂਗੂ ਰੁੱਖ ਦਿਸਦੇ ਨਾ ਚਿੜੀਆਂ ਵੇ, ਤੁਰੇ ਜਾਣ ਪੰਜਾਬ ਨੂੰ ਛੱਡ ਛੱਡ ਮੁੰਡੇ ਕੁੜੀਆਂ ਵੇ। ਹਾਂ ਖਾ ਗਈ ਜਵਾਨੀ, ਚਿੱਟੇ ਨਾੜਾਂ ਵਿੱਚ ਟੀਕੇ ਨੇ, ਹੰਝੂਆਂ ਵਿੱਚ ਡੁੱਬੇ ਮਾਪੇ ਚੁੱਪ ਚਪੀਤੇ ਨੇ। ਹਾਲ ਹੋ ਗਿਆ ਮੰਦੜਾ ਵੇ ਪੁੱਤਰਾ ਪੰਜ ਦਰਿਆਵਾਂ ਦਾ, ਵੇ ਸਾਰਾ ਪਾਣੀ ਹੋ ਗਿਆ ਗੰਦਲਾ, ਹੱਡਾਂ ਵਿੱਚ ਕੈਂਸਰ ਆ ਰਚਿਆ। ਕਹਿੰਦੀ ਥੋੜ੍ਹੇ ਸਮੇਂ ਦੇ ਵਿੱਚ ਵਿੱਚ ਰੰਗਲਾ ਬਾਹਲਾ ਬਦਲ ਗਿਆ ਵੇ, ਹੁਣ ਤੈਨੂੰ ਪਹਿਲੇ ਵਰਗਾ ਲੱਭਣਾ ਨਹੀਂ ਓ ਪੰਜਾਬ ਮੇਰੇ ਬੱਚਿਆ। ਅਖੀਰਲਾ ਸਟੈਂਜਾ। ਨਾ ਪਰਤੇ ਵਤਨ ਪੰਜਾਬ ਚੋਂ ਤੁਰ ਪਰਦੇਸ ਗਏ, ਧੜਾ ਧੜ ਪੰਜਾਬੀ ਪੁੱਤ ਜ਼ਮੀਨਾਂ ਵੇਚ ਰਹੇ। ਜਾਂ ਕਹਿ ਦੋ ਸਿੰਘ ਭੁਪਿੰਦਰ ਨੂੰ ਕੋਈ ਗੀਤ ਬਣਾ ਜਾਵੇ, Sukshinder Shinda ਗਾ ਕੇ ਸਭ ਨੂੰ ਗੱਲ ਸਮਝਾ ਜਾਵੇ। ਸਾਡਾ ਵਿਰਸਾ ਬੜਾ ਅਮੀਰ, ਪੜ੍ਹੋ ਇਤਿਹਾਸ ਤਾਈਂ, ਰੁੱਲ ਜਾਣਾ ਜੇ ਆਪਾਂ ਇਸ ਨੂੰ ਜਿਉਂਦਾ ਨਾ ਰੱਖਿਆ। ਰੁੱਲ ਜਾਣਾ ਜੇ ਆਪਾਂ ਇਸ ਨੂੰ ਜਿਉਂਦਾ ਨਾ ਰੱਖਿਆ। ਬੋਲੇ ਸੋ ਨਿਹਾਲ।
ਬਹੁਤ ਬਹੁਤ ਵਧੀਆ, ਬਹੁਤ ਵਧੀਆ।